Radio Punjab Today ਦੇ ਪ੍ਰੋਗਰਾਮ ਸ਼ਮਾਦਾਨ 'ਚ ਤੁਹਾਡਾ ਨਿੱਘਾ ਸਵਾਗਤ। ਅੱਜ ਤਰੀਕ ਹੈ ਜੀ 24 ਸਤੰਬਰ ਤੇ ਦਿਨ ਹੈ ਜੀ ਬੁੱਧਵਾਰ। ਬਠਿੰਡਾ ਦੀਆਂ ਘੜੀਆਂ ਤੇ ਸੂਈ ਦਾ ਸਮਾਂ ਦਿਖਾ ਰਹੀ ਹੈ 6:31। ਸੋ ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪੁੱਜਦਾ ਕੀਤਾ ਜੀ ਸਰਦਾਰ ਬਲਵੀਰ ਸਿੰਘ ਉਸਮਾਨਪੁਰ ਹੋਰੀ ਸਟਾਕਟਨ ਤੋਂ, ਸਰਦਾਰ ਜਗਜੀਤ ਸਿੰਘ ਨਾ ਸੌਰੀ ਤ੍ਰਿਪਤੀਪਾਲ ਸਿੰਘ ਹੋਰੀ ਤੇ ਲੰਡਨ ਤੋਂ ਜਗਜੀਤ ਸਿੰਘ ਹੋਰੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਪਹਿਲੇ ਪੜਾਅ 'ਚ ਮੇਰੇ ਨਾਲ ਹੋਣਗੇ ਤੇਜਵੰਤ ਸਿੰਘ ਚੱਬਾ ਹੋਰੀ। ਗੱਲਬਾਤ ਕਰਾਂਗੇ ਰਾਵੀ ਦੇ ਹੜ੍ਹਾਂ ਦੀ ਤੇ ਹੜ੍ਹਾਂ ਤੋਂ ਬਾਅਦ ਕੀ ਸਥਿਤੀ ਹੈ। ਸਾਰੇ ਪਾਸੇ ਕਹਿੰਦੇ ਦੀ ਪੰਪ ਐਂਡ ਸ਼ੋਅ ਹੋ ਗਿਆ, ਵੱਡੇ ਵੱਡੇ ਕਲਾਕਾਰ ਪੁੱਠੇ ਮੁੜ ਗਏ ਤੇ ਹੁਣ ਸਥਿਤੀ ਕੀ ਹੈ ਉਹਦੇ ਬਾਰੇ ਜਾਣਕਾਰੀ ਲਵਾਂਗੇ। ਇਸ ਤੋਂ ਇਲਾਵਾ ਮੇਰਾ ਖੇਤ ਮੇਰਾ ਰੇਤ, ਉਹ ਪਤਾ ਨਹੀਂ ਕੀ ਹੋ ਗਿਆ, ਰੇਤ ਵੀ ਮੁੱਠੀਓਂ ਕਿਰ ਗਿਆ, ਕੀ ਹੋ ਗਿਆ, ਕਾਟੋ ਕਲੇਸ਼ ਪਿਆ ਖੜਾ, ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਸੋ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ Coop truck and heavy equipment repair, ਟਰੱਕਾਂ ਦੇ frame, drive axle, steering axle, dump trailer box ਨਵੀਂ ਤਕਨੀਕ ਨਾਲ ਤੱਕੜ ਵਾਂਗੂ ਸਿੱਧਾ ਕਰਦੇ ਨੇ, ਸਟਰਕਚਰ ਸੇਫਟੀ ਵੀ ਕਰਦੇ ਆ ਜੀ। ਪਿਛਲੇ 35 ਸਾਲਾਂ ਤੋਂ ਦੋ ਥਾਵਾਂ ਤੇ ਸੇਵਾਵਾਂ ਪ੍ਰਦਾਨ ਕਰਦੇ ਨੇ। ਲੋਕੇਸ਼ਨ ਹੈ 7405 ਕਿੰਬਲ ਸਟਰੀਟ, ਮਿਸੀਸਾਗਾ, ਅੰਟੇਰੀਓ 'ਚ। ਦੂਜੀ ਲੋਕੇਸ਼ਨ ਹੈ 36 ਪਾਇਨੀਅਰ ਡਰਾਈਵ, ਐਰਨ, ਅੰਟੇਰੀਓ 'ਚ। 9056913647 ਤੇ ਕਾਲ ਕਰ ਸਕਦੇ ਹੋ ਜਾਂ ਫਿਰ ਕੁਲਦੀਪ ਸਿੰਘ ਗਰੇਵਾਲ ਹੋਰਾਂ ਨਾਲ 4162544599 ਤੇ ਕਾਲ ਕਰ ਸਕਦੇ ਹੋ। ਹਰ ਤਰ੍ਹਾਂ ਦੀ ਕੰਸਟਰਕਸ਼ਨ ਐਡੀਸ਼ਨ ਕਰਾਉਣੀ ਹੈ ਤਾਂ ਤੁਸੀਂ ਗਰੇਵਾਲ ਕੰਸਟਰਕਸ਼ਨਸ ਵਾਲੇ ਗੁਰਿੰਦਰ ਸਿੰਘ ਗਰੇਵਾਲ ਹੋਰਾਂ ਨਾਲ 2069415454 ਤੇ ਕਾਲ ਕਰ ਸਕਦੇ ਹੋ। ਅਕਾਊਂਟਸ ਟੈਕਸਸ ਦੀ ਹੈਲਪ ਲੈਣੀ ਹੈ ਤਾਂ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਦੇ ਨਾਲ 2535208886 ਤੇ ਕਾਲ ਕਰੋ ਜੀ। ਲੌਂਗ ਹਾਲ ਨਹੀਂ ਜਾਣਾ ਚਾਹੁੰਦੇ, ਲੋਕਲ ਏਰੀਆ ਜੌਬ ਚਾਹੀਦੀ ਆ ਤਾਂ ਸਿਐਟਲ 'ਚ ਵਾਸ਼ਿੰਗਟਨ ਫਰੇਟ ਸਰਵਿਸ ਵਾਲੇ ਜਗਦੇਵ ਸਿੰਘ ਸੰਧੂ ਤੇ ਗੁਰਵਿੰਦਰ ਸਿੰਘ ਧਾਲੀਵਾਲ ਹੋਰੀ ਓਨਰ ਆਪਰੇਟਰ ਤੇ ਡਰਾਈਵਰ ਹਾਇਰ ਕਰ ਰਹੇ ਨੇ ਜੀ। ਵਧੀਆ ਪਰਿਵਾਰਕ ਮਾਹੌਲ ਆ ਕੰਪਨੀ ਦਾ। 2532666924 ਜਾਂ ਗੁਰਵਿੰਦਰ ਧਾਲੀਵਾਲ ਨਾਲ 2063544060 ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਨੇ ਜੀ ਤੇਜਵੰਤ ਸਿੰਘ ਚੱਬਾ ਹੋਰੀ। ਚੱਬਾ ਸਾਹਿਬ ਸਤਿ ਸ਼੍ਰੀ ਅਕਾਲ ਜੀ। ਚੱਬਾ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦਾਨੇਵਾਲੀਆ ਸਾਹਿਬ।
ਸੋ ਚੱਬਾ ਸਾਹਿਬ, ਆਪਾਂ ਰਾਵੀ ਤੋਂ ਗੱਲ ਸ਼ੁਰੂ ਕਰੀਏ। ਬੜਾ ਪੰਪ ਐਂਡ ਸ਼ੋਅ ਚੱਲਿਆ ਜੀ, ਬੜੇ ਦਿਨ ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਕਲਾਕਾਰ ਉੱਥੇ ਪਹੁੰਚੇ, ਲੰਗਰ ਪਾਣੀ ਬੜਾ ਵਰਤਾ ਲਿਆ, ਪਾਣੀ ਉਤਰ ਗਿਆ।
ਹਾਂਜੀ ਬਿਲਕੁਲ ਜੀ।
ਹੁਣ ਜਿਹੜੀ ਆ ਅਸਲ ਹਕੀਕਤ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ, ਅਸਲ ਹਕੀਕਤ ਨੁਕਸਾਨ ਦੀ।
ਜੀ।
ਸਰਕਾਰ ਕੋਲੇ ਤਾਂ ਸੈਟਲਾਈਟ ਹੈਗਾ, 2 ਮਿੰਟਾਂ 'ਚ ਵੈਸੇ ਤਾਂ ਨੁਕਸਾਨ ਦਾ ਅਸੈਸ ਕਰਾ ਸਕਦੀ ਆ, ਪਰ ਕਹਿੰਦੇ ਵੀ ਜਿੰਨਾ ਕਹਿੰਦੇ ਹੁੰਦੇ ਨਾ ਵੀ ਜਿੰਨਾ ਲੰਮਾ ਪਾ ਦੇ ਉਨਾ ਹੀ ਗੱਲ ਗਲੋਂ ਲਹਿ ਜਾਂਦੀ ਹੈ।
ਹਾਂਜੀ ਜੀ।
ਪਰ ਉੱਥੇ ਹੁਣ ਪੰਪ ਐਂਡ ਸ਼ੋਅ ਵਾਲੇ ਜਿਹੜੇ ਬੰਦੇ ਉੱਥੇ ਗਏ ਸੀ, ਵੱਡੇ ਵੱਡੇ ਕਲਾਕਾਰਾਂ ਦੀਆਂ ਇੰਟਰਵਿਊਆਂ ਕਰਦੇ ਸੀ, ਹੋਰ ਕਰਦੇ ਸੀ, ਵਧੀਆ ਚੈਨਲਾਂ ਨੂੰ ਵਿਊ ਮਿਲਦੇ ਸੀ, ਅੱਜ ਉਹ ਨਜ਼ਰ ਨਹੀਂ ਆ ਰਹੇ। ਕੀ ਮਾਹੌਲ ਆ ਉੱਥੇ?
ਦੇਖੋ ਦਾਨੇਵਾਲੀਆ ਸਾਹਿਬ, ਦੋ ਤਰ੍ਹਾਂ ਦੇ ਨਾ ਇਹਦੇ ਤੇ ਮੇਰੇ ਜਵਾਬ ਨੇ ਕਿ ਜਦੋਂ ਹੁਣ ਲੋੜ ਪਈ ਹੈ ਤੇ ਉਦੋਂ ਉਹ ਲੋਕ ਨਹੀਂ ਹੈ
ਜੀ
ਜਿਨ੍ਹਾਂ ਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਫੋਟੋਆਂ ਪਾਉਣੀਆਂ ਸੀ।
ਜੀ
ਤਕਰੀਬਨ ਰੱਜ ਕੇ ਅਸੀਂ ਲੰਗਰ ਛਕਾਤਾ, ਘਰ ਦੇ ਕੋਠੇ ਭਰ ਦਿੱਤੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੂੰ ਲੋੜ ਸੀ ਤੇ ਉਹਨਾਂ ਦੇ ਵੀ ਜਿਨ੍ਹਾਂ ਨੂੰ ਲੋੜ ਨਹੀਂ ਸੀ।
ਹੂੰ ਹੂੰ ਜੀ।
7 ਪਿੰਡ ਰਾਵੀ ਦੇ ਇਹੋ ਜਿਹੇ ਸਨ ਜਿਹੜੇ ਰਾਵੀ ਤੋਂ ਪਾਰ ਵਸਦੇ ਆ ਪਾਕਿਸਤਾਨ ਬਾਰਡਰ ਤੇ।
ਜੀ।
ਅੱਜ ਵੀ ਉੱਥੇ ਪਹੁੰਚਣ ਦੇ ਲਈ ਸਿੱਧਾ ਸਾਧਨ ਕੋਈ ਨਹੀਂ ਹੈ।
ਹੂੰ ਹੂੰ
ਉੱਥੇ ਪਹੁੰਚਣ ਦੇ ਲਈ ਅੱਜ ਵੀ ਟਰੈਕਟਰਾਂ ਦੀ ਮਦਦ ਲੈਣੀ ਪੈਂਦੀ ਹੈ ਜਾਂ ਕਿਸੇ JCB ਵਗੈਰਾ ਦੇ ਉੱਪਰ ਚੜ੍ਹ ਕੇ ਜਾਣਾ ਪੈ ਰਿਹਾ।
ਜੀ।
ਨੁਕਸਾਨ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਤਕਰੀਬਨ ਤਕਰੀਬਨ ਇੱਕ ਇੱਕ ਮੰਜ਼ਲ ਤੱਕ ਪਾਣੀ ਜਿਹੜਾ ਸੀਗਾ ਅੰਦਰ ਬਾਲਿਆਂ ਨੂੰ ਤੇ ਛੱਤਾਂ ਨੂੰ ਲੱਗ ਗਿਆ ਸੀ।
ਜੀ। ਜੀ।
ਜਦੋਂ ਕੋਈ ਹੜ੍ਹ ਆਉਂਦਾ ਹੈ ਤੇ ਕੋਈ ਬੰਦਾ ਆਪਣਾ ਸਮਾਨ ਉੱਚੀ ਥਾਂ ਤੇ ਰੱਖਣ ਦੇ ਲਈ ਕਿਤੇ ਮੰਜੇ ਨੂੰ ਉੱਪਰ ਰੱਖ ਲੈਂਦਾ, ਮੰਜੇ ਤੇ ਫਿਰ ਮੇਜ਼ ਤੇ ਰੱਖ ਲੈਂਦਾ, ਮੇਜ਼ ਤੇ ਫਿਰ ਕੁਰਸੀ ਤੇ, ਯਾਨੀ ਕਿ ਉਹ ਸਮਾਨ ਜਿਹੜਾ ਤੇ ਕੱਢ ਕੇ ਉੱਪਰ ਛੱਤਾਂ ਤੇ ਚਲੇ ਗਿਆ, ਉਹ ਤੇ ਕੁਝ ਮਾੜਾ ਮੋਟਾ ਬਚ ਗਿਆ, ਨਹੀਂ ਤਾਂ ਸਾਰਾ ਸਮਾਨ ਜਿਹੜਾ 10-15 ਦਿਨ ਪਾਣੀ 'ਚ ਨੱਪਿਆ ਰਿਹਾ, ਦੱਬਿਆ ਰਿਹਾ।
ਜੀ।
ਲੱਕੜਾਂ ਤੁਹਾਨੂੰ ਪਤਾ ਜਿਹੜੀਆਂ ਪਲਾਈਬੋਰਡ ਦੀਆਂ ਹੁੰਦੀਆਂ ਫੁੱਲ ਜਾਂਦੀਆਂ ਨੇ, ਬੇਕਾਰ ਹੋ ਗਈਆਂ।
ਜੀ।
ਜਿਹੜੀ ਉੱਥੇ ਜਿਹੜੀ ਗੱਲ ਮੈਂ ਸੁਖਾਲੀ ਕਰਨਾ ਚਾਹੁੰਦਾ ਸੀ, ਉਹ ਕਰਨਾ ਚਾਹੁੰਦਾ ਸੀ ਕਿ ਸਾਡੇ ਰਿਪੋਰਟਰ ਨੇ ਨਾਲ ਜਿਹੜੇ ਮੇਰੇ ਕੁਲੀਗ ਹੀ ਕਹਿ ਸਕਦੇ ਆ ਕਿ ਅੱਜ ਮੈਨੂੰ ਦੱਸਿਆ ਕਿ ਕੱਲ ਉੱਧਰ ਦਾ ਉਹ ਚੱਕਰ ਲਾ ਕੇ ਆਏ ਆ।
ਹੂੰ ਹੂੰ ਜੀ।
ਇੱਕ ਪਿੰਡ ਦੇ ਵਿੱਚ ਤਕਰੀਬਨ 50 ਤੋਂ 60 ਟਰੈਕਟਰ ਜਿਹੜੇ ਆ
ਜੀ।
ਉਹ ਵਾਹਵਦਾਈ ਗੇੜੇ ਲਾ ਕੇ ਤੇ ਜਿਹੜੀ ਆ ਰੇਤਾ ਨੂੰ ਕਰਾ ਕੇ ਸਾਈਡ ਤੇ ਕਰ ਰਹੇ ਤੇ ਅੱਗੋਂ JCB ਵਾਲੇ ਚੁੱਕ ਕੇ ਉਹਨਾਂ ਨੂੰ ਟਰਾਲੀਆਂ 'ਚ ਪਾ ਰਹੇ ਆ ਜਾਂ ਪਰੇ ਕਰ ਰਹੇ ਆ।
ਹੂੰ ਹੂੰ ਜੀ।
50-60 ਟਰੈਕਟਰਾਂ ਨੂੰ ਜਦੋਂ ਵੇਖ ਕੇ ਤੇ ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਰੋਕਿਆ, ਪੁੱਛਿਆ ਵੀ ਤੁਸੀਂ ਇਸ ਪਿੰਡ ਦੇ ਹੋ?
ਹੂੰ
ਕਹਿੰਦੇ ਜੀ ਨਹੀਂ।
ਜੀ।
ਇੰਨੀ ਦੇਰ 'ਚ ਉੱਥੋਂ ਦੇ ਪਿੰਡ ਦਾ ਵੀ ਬੰਦਾ ਲਾਗੇ ਆ ਗਿਆ।
ਜੀ।
ਕਹਿੰਦਾ ਜੀ ਪਿੰਡ ਦੇ ਤੇ ਮਸਾਂ ਕੋ 3-4 ਟਰੈਕਟਰ ਹੀ ਹੈ, ਬਾਕੀ ਇਹ 50-60 ਟਰੈਕਟਰ ਕਿੱਥੋਂ ਆਏ ਸਾਨੂੰ ਨਹੀਂ ਪਤਾ।
ਅੱਛਾ ਜੀ, ਕਿਆ ਬਾਤ ਹੈ।
ਤੇ ਉਹਨਾਂ ਨੂੰ ਜਦੋਂ ਪੁੱਛਿਆ ਮੁੰਡਿਆਂ ਨੂੰ ਵੀ ਤੁਸੀਂ ਕਿੱਥੋਂ ਆਏ ਹੋ, ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਉਹ ਰਤੀਆ ਹਰਿਆਣੇ ਤੋਂ ਜਿਹੜੇ ਨੇ ਸੇਵਾ ਕਰਨ ਦੇ ਲਈ 10 ਦਿਨ ਲਈ
ਦੱਸੋ। ਹੂੰ ਹੂੰ
50 ਟਰੈਕਟਰ
ਹੂੰ ਹੂੰ
ਲੈ ਕੇ ਆਏ ਆ, ਨਾਲ ਉਹ ਡੀਜ਼ਲ ਲੈ ਕੇ ਆਏ ਆ, ਨਾਲ ਉਹ ਮੱਛਰਦਾਨੀਆਂ, ਆਪਣੇ ਖਾਣ ਲਈ ਰਾਸ਼ਨ, ਸਭ ਕੁਝ ਲੈ ਕੇ ਆਏ।
ਜੀ। ਹੂੰ ਹੂੰ
ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਇਹਨਾਂ ਲੋਕਾਂ ਤੇ ਆ ਕੇ ਬੋਝ ਨਹੀਂ ਪਾਉਣਾ।
ਜੀ।
ਬਣਾਓ 50 ਜਣਿਆਂ ਦਾ ਲੰਗਰ ਨਾ, ਉਹ ਆਟਾ ਦਾਲ ਜਿਹੜੀ ਆ ਆਪਣੇ ਨਾਲ ਸਰਦੀ ਪੁੱਜਦੀ ਜਿਹੜੀ ਆ ਉਹ ਲੈ ਕੇ ਆਏ।
ਜੀ। ਹੂੰ ਹੂੰ
ਔਰ ਇਸੇ ਤਰ੍ਹਾਂ ਹੀ ਇੱਕ ਹੋਰ ਜਗ੍ਹਾ ਤੇ ਉਹ ਕਹਿੰਦੇ ਜੀ ਮੈਨੂੰ ਬੰਦੇ ਮਿਲੇ ਸੇਵਾ ਕਰਦੇ, ਉਹ ਕਿ ਉਹਨਾਂ ਨੂੰ ਪੰਜਾਬੀ ਨਹੀਂ ਸੀ ਬੋਲਣੀ ਆਉਂਦੀ।
ਜੀ।
ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ, ਤੇ ਉਹ ਸਹਾਰਨਪੁਰ ਦੇ ਕੋਲੋਂ ਕਿੱਥੋਂ ਆਏ
ਹੂੰ ਹੂੰ ਜੀ।
ਇੱਕ ਪਾਸੇ Punjab ਦੀ ਤਸਵੀਰ ਅਸੀਂ ਉਹ ਵੇਖੀ ਪਿਛਲੇ ਹਫ਼ਤੇ ਜਿਹਦੇ 'ਚ ਪ੍ਰਵਾਸੀ ਪਰਦੇਸੀ ਭਜਾਓ।
ਜੀ।
ਇੱਕ ਤਸਵੀਰ ਇਹ ਸੀ ਜਿੱਥੇ ਨਾਲ ਲੱਗਦੇ ਸੂਬਿਆਂ ਦੇ ਵਿੱਚੋਂ ਲੋਕ ਸਿਰਫ ਇੱਥੋਂ ਦੇ ਹਾਲਾਤ ਸੁਣ ਕੇ ਤੇ ਤੁਰ ਪਏ।
ਜੀ।
ਵਾਈਸ ਵਰਸਾ ਜੇ ਤੁਹਾਨੂੰ ਯਾਦ ਹੋਏਗਾ, ਕੁਝ ਸਾਲ ਪਹਿਲਾਂ ਜਦੋਂ ਹਰਿਆਣੇ 'ਚ ਰਸ਼ਕਾਰ ਆਇਆ ਜਾਂ ਮਹਾਰਾਸ਼ਟਰ 'ਚ ਪਾਣੀ ਦੀ ਕਮੀ ਹੋ ਗਈ ਤੇ Punjab ਵੀ ਉੱਥੇ ਗਏ, Punjab ਤੋਂ ਪਾਣੀ ਦੀ ਟ੍ਰੇਨ ਉੱਥੇ ਜਾਂਦੀ ਰਹੀ।
ਹੂੰ ਹੂੰ ਜੀ। ਹੂੰ ਹੂੰ
ਇਹ ਤੇ ਇੱਕ ਐਗਜ਼ਾਮਪਲ ਹੈ ਉਹ ਜਿਹੜੀ ਕਿ ਬਹੁਤ ਹੀ ਸੁਖਾਵੀਂ ਹੈ।
ਜੀ।
ਤੇ ਉਦੋਂ ਵੀ ਉਹ ਸਾਡੇ ਕੰਮ ਆਏ ਸੀ ਜਿਸ ਦਿਨ ਇੱਥੇ ਪਾਣੀ ਚੜ੍ਹ ਆਇਆ ਸੀ।
ਜੀ।
ਅੱਜ ਵੀ ਉਹ ਸਾਡੇ ਕੰਮ ਆ ਰਹੇ ਨੇ, ਅਸਲ 'ਚ ਕੰਮ ਆਉਣ ਵਾਲੇ।
ਹੂੰ ਹੂੰ
ਪਰ ਉਹ ਜਦੋਂ ਭੀੜ ਭੜੱਕਾ ਪਾ ਲਿਆ ਸੀ ਨਾ ਜੀ, ਇਹ ਫਲਾਣਾ ਕਲਾਕਾਰ ਆ ਗਿਆ, ਢਮਕਾਣਾ ਕਲਾਕਾਰ ਆ ਗਿਆ, ਮੈਂ 20 ਪਿੰਡ ਜਿਹੜੇ ਨੇ ਉਹ ਅਡਾਪਟ ਕਰ ਲੈਣੇ ਆ, ਮੈਂ 40 ਪਿੰਡ ਅਡਾਪਟ ਕਰ ਲਏ, ਉਹ ਕਿੱਥੇ ਗਏ ਸਾਰੇ?
ਜੀ, ਜੀ ਜੀ।
ਉਹਨਾਂ ਦਾ ਵੀ ਇੱਕ ਬਿਆਨ ਵੀ ਨਹੀਂ ਆ ਰਿਹਾ ਵੀ ਉਹ ਲਿਸਟ ਵੀ ਦੇ ਦਿਓ ਵੀ ਕਿਹੜੇ ਪਿੰਡ ਅਡਾਪਟ ਕੀਤੇ।
ਹੂੰ ਹੂੰ ਹੂੰ
ਅੰਮ੍ਰਿਤਸਰ ਤੋਂ ਕੁਝ ਲੇਡੀਜ਼ ਨੂੰ ਦੇਖ ਰਹੀਆਂ ਸੀ ਜਿਹੜੀਆਂ ਕਿੱਟੀ ਪਾਰਟੀ ਵਾਲੀਆਂ, ਤੁਸੀਂ ਸੋਚ ਸਕਦੇ ਹੋ ਕਿ ਕਿੰਜ ਦੀਆਂ ਉਹ ਉਹਨਾਂ ਦਾ ਹੋਣਗੀਆਂ।
ਜੀ ਜੀ ਹੂੰ ਹੂੰ
ਹੁਣ ਲੋਕਲ ਲੈਵਲ ਤੇ ਰਹਿਣ ਕਰਕੇ ਕੱਲ ਉਹਨਾਂ ਨੇ ਜਿੰਨਾ ਕੁ ਕਿਸੇ ਕੋਲ ਸਰਦਾ ਪੁੱਜਦਾ ਸੀਗਾ ਉੱਥੇ ਜਾ ਕੇ ਦੋ ਪਰਿਵਾਰਾਂ ਦੀ ਜ਼ਿੰਮੇਵਾਰੀ ਲਈ ਸਾਲ ਦੀ।
ਜੀ।
ਇੱਕ ਪਰਿਵਾਰ ਦਾ ਖਰਚਾ ਘੱਟੋ ਘੱਟ 10-15 ਹਜ਼ਾਰ ਰੁਪਇਆ ਮਹੀਨੇ ਦਾ ਤੇ ਆਂਦਾ ਆਊਗਾ।
ਜੀ।
ਇਸ ਦੇ ਨਾਲ ਨਾਲ ਉਹਨਾਂ ਦੀ ਘਰ ਦੀ ਰਿਪੇਅਰ, ਉਹਨਾਂ ਦਾ ਘਰ ਦਾ ਜਿਹੜਾ ਸਮਾਨ, ਕੱਪੜਾ ਲੀੜਾ ਜਿਹੜਾ ਕਿ ਖਰਾਬ ਹੋ ਗਿਆ, ਜਿਹੜਾ ਨਹੀਂ ਪਾਉਣ ਦੇ ਯੋਗ ਰਿਹਾ, ਉਹ ਸਾਰਾ ਕੁਝ ਉਹ ਕਹਿੰਦੇ ਜੀ ਇਹਨਾਂ ਦੀ ਟੋਟਲ ਜ਼ਿੰਮੇਵਾਰੀ।
ਜੀ।
ਠੀਕ ਹੈ, ਉਹਨਾਂ ਦਾ ਦੋ ਪਰਿਵਾਰਾਂ ਦਾ ਜੇ ਉਹਨਾਂ ਨੇ ਲੈ ਲਿਆ ਤੇ ਬਹੁਤ ਵਧੀਆ।
ਹੂੰ ਹੂੰ ਹੂੰ
ਇਸੇ ਤਰ੍ਹਾਂ ਸਾਨੂੰ ਲੋਕਾਂ ਨੂੰ ਹੋਰ ਅੱਗੇ ਆਉਣਾ ਪਏਗਾ। ਔਰ ਮੇਰੀ ਇੱਕ ਗੁਜ਼ਾਰਿਸ਼ ਹੈ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਸ਼ਹਿਰਾਂ 'ਚ ਰਹਿ ਰਹੇ ਨੇ ਜਾਂ ਜਿਹੜੇ ਥੋੜ੍ਹੇ ਜਿਹੇ ਇਹਨਾਂ ਏਰੀਆਜ਼ ਤੋਂ ਦੂਰ ਰਹਿ ਰਹੇ ਨੇ, ਕਿ ਟਾਈਮ ਕੱਢ ਕੇ ਕਿਸੇ ਦਿਨ ਉੱਧਰ ਇੱਕ ਚੱਕਰ ਜ਼ਰੂਰ ਮਾਰ ਕੇ ਆਓ, ਗੇੜੀ ਲਾ ਕੇ ਆਓ।
ਜੀ ਹਾਂ ਹਾਂ, ਬਿਲਕੁਲ ਜੀ। ਹੂੰ।
ਜਦੋਂ ਤੁਸੀਂ ਨੇੜੇ ਤੋਂ ਕਿਸੇ ਦੇ ਹਾਲਾਤ ਤੱਕੋਗੇ ਤੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਜਦੋਂ ਸਿਰ ਤੇ ਛੱਤ ਨਹੀਂ ਰਹਿ ਗਈ, ਮਕਾਨ ਤਿੜਕਿਆ ਪਿਆ, ਬਾਲੇ ਚੋ ਗਏ ਨੇ, ਤੇ ਕੁੜੀ ਦਾ ਵਿਆਹ ਦਾ ਸਮਾਨ ਜਿਹੜਾ ਹੈ ਉਹਦੇ ਵਿੱਚ ਸਾਰੇ ਦਾ ਸਾਰਾ ਜਿਹੜਾ ਉਹ ਰੜ ਗਿਆ ਹੜ ਗਿਆ, ਖੇਤ ਲੱਭਦੇ ਨਹੀਂ ਪਏ, ਅੰਦਾਜ਼ੇ ਨਾਲ ਖੇਤ ਲੱਭਣ ਦੇ ਆ ਵੀ ਆਹ ਇੱਥੇ ਮੇਰੀ ਪੈਲੀ ਸੀ ਤੇ ਇਹ ਇੱਥੇ ਮੇਰੀ ਬੰਬੀ ਸੀ, ਇੱਥੇ ਮੇਰਾ ਮੋਟਰ ਵਾਲਾ ਕੋਠਾ ਸੀ।
ਜੀ, ਜੀ, ਹੂੰ ਹੂੰ ਜੀ।
ਫਿਰ ਅਹਿਸਾਸ ਹੋਏਗਾ। ਮੰਨਦਾ ਹੈ ਕਿ ਇਹ ਟੋਟਲ Punjab ਦਾ 10-15% ਏਰੀਆ ਹੋਏਗਾ,
ਹੂੰ ਹੂੰ
ਪਰ 10-15% ਦੇ ਵਿੱਚ ਵੀ ਜੇ ਤੁਹਾਡੇ 1200-1300 ਪਿੰਡ ਆ ਗਏ ਨੇ ਉਸ ਦੀ ਜੱਦ ਵਿੱਚ,
ਜੀ,
ਉਹ 1200-1300 ਪਿੰਡ, ਹਰ ਪਿੰਡ ਦੇ ਵਿੱਚ ਕੋਈ 200-400 ਟੱਬਰ ਰਹਿੰਦਾ
ਜੀ,
ਤੇ ਉਹ ਦੇਖੋ ਕਿੱਡਾ ਵੱਡਾ ਇਹ ਨੁਕਸਾਨ ਹੁੰਦਾ ਇਹਦਾ। ਬਾਕੀ Punjab ਦੇ ਕੋਲ ਸਾਰੇ ਰਹਿੰਦੇ ਜਿਹੜੇ ਬਸ਼ਿੰਦੇ ਨੇ, ਜੇ ਮਹੀਨੇ ਦਾ ਸਾਰੇ ਜਣੇ ਕੋਈ 2-4-5 ਹਜ਼ਾਰ ਰੁਪਇਆ ਮੰਨ ਲੈਣਗੇ, 10 ਜਣੇ ਵੀ ਮਿਲ ਕੇ, ਤੇ ਇੱਕ ਪਰਿਵਾਰ ਦੇ ਲਈ ਜੀਣਾ ਇੱਕ ਸਾਲ ਸੌਖਾ ਹੋ ਜਾਏਗਾ।
ਜੀ, ਬਿਲਕੁਲ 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 ਜੀ, ਬਿਲਕੁਲ। ਹੂੰ ਹੂੰ ਹੂੰ
ਬੈਂਕਾਂ ਦੀਆਂ ਕਿਸ਼ਤਾਂ ਨੇ, ਘਰਾਂ ਦੇ ਵਿੱਚ ਸੰਦ ਪਏ ਪਏ ਖਰਾਬ ਹੋ ਗਏ, ਟਰੈਕਟਰ ਨੱਪੇ ਗਏ।
ਜੀ।
ਸੋ ਇਹ ਦੇ ਲਈ ਮੇਰੀ ਰਿਕੁਐਸਟ ਹੈ ਕਿ ਹੁਣ ਫੇਸਬੁੱਕ ਜਿਹੜਾ ਸ਼ਾਂਤ ਹੋ ਗਿਆ ਨਾ, ਐਵੇਂ ਭਈਆਂ ਵੱਲ ਹੋ ਗਿਆ ਜੀ, ਪ੍ਰਵਾਸੀ ਭਜਾ ਦਿਓ ਜੀ, ਹਾਲੇ ਲੋੜ ਆ ਇਸ ਵੇਲੇ ਦੇ ਹਾਲਾਤਾਂ ਨੂੰ ਵੀ ਉੱਥੇ ਜਾ ਕੇ ਉਹਨਾਂ
ਹੂੰ ਹੂੰ ਉਹ ਫਿਰ ਮੀਡੀਆ ਉੱਧਰ ਕਰਤਾ ਨਾ ਜੀ, ਮੀਡੀਆ ਨੂੰ ਅਸਲ 'ਚ ਕਰ ਹੀ ਉੱਧਰ ਦਿੱਤਾ ਵੀ ਇੱਧਰ ਧਿਆਨ ਹੀ ਨਾ ਜਾਵੇ, ਲੋਕ ਭੁੱਲ ਜਾਣ, ਇਹ ਤਾਂ ਦੁਖੀ ਹੋਈ ਜਾਣ, ਪਿੱਟੀ ਜਾਣ, ਰੋਈ ਜਾਣ, ਇਹਨਾਂ ਦੀ ਗੱਲ ਨਾ ਬਾਹਰ ਆਵੇ ਬਸ।
ਮੀਡੀਆ ਵੀ ਜਿਹੜਾ ਸਾਡੇ ਉਹ ਮੀਡੀਆ ਜਿਹੜੀਆਂ ਹੁਣ ਖਾਲਸਾ ਏਡ ਵਾਲੇ ਸੀ ਜਾਂ ਦੂਸਰੇ ਤਨਜ਼ੀਮ ਸੀਗੀਆਂ, ਜਿਹੜੀਆਂ NGO ਸੀਗੀਆਂ, ਜਿਹੜੀਆਂ ਆਪਣੇ ਆਪ ਨੂੰ Punjab ਦਾ ਜਿਹੜਾ ਨਾਂ ਤੇ ਆਹ ਭਰਦੀਆਂ ਨੇ, ਉਹ ਵੀ ਕਿੱਥੇ ਗਈਆਂ?
ਹੂੰ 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 ਦੱਸੋ। ਉਹ ਜਾਂ ਤਾਂ ਇਹ ਵੀ ਹੋਊਗਾ ਨਾ, ਉਹਨਾਂ ਦੀਆਂ ਵੀ ਵੀਡੀਓ ਆਉਣੀਆਂ ਬੰਦ ਹੋ ਗਈਆਂ ਜਾਂ ਕੀ ਹੋਇਆ।
ਠੀਕ ਹੈ, ਸਰਕਾਰੀ ਮੀਡੀਆ ਜਿਹੜਾ ਸੀਗਾ ਉਹ ਕਿੱਥੇ ਹੋ ਗਿਆ?
ਹੂੰ ਹੂੰ
ਸਰਕਾਰੀ ਮੀਡੀਆ ਜਾਂ ਜਿਹੜਾ ਹੈਗਾ ਪੱਥਰ ਚੱਟ ਮੀਡੀਆ ਚਲੇ ਗਿਆ।
ਜੀ।
ਪਰ ਦੂਸਰੀਆਂ ਜਥੇਬੰਦੀਆਂ, ਹੁਣ ਸੁਖਬੀਰ ਬਾਦਲ ਦਾ ਚਲੋ ਜੋ ਵੀ ਹੈ, ਜਿੱਥੋਂ ਵੀ ਆ ਰਿਹਾ, ਜਿਹੜੇ ਵੀ ਮਰਜ਼ੀ ਇਲਜ਼ਾਮ ਲੱਗਦੇ ਆ, ਅਗਲਾ ਡੀਜ਼ਲ ਤੇ ਦੇ ਰਿਹਾ, ਟਰੈਕਟਰ ਤੇ ਦੇ ਰਿਹਾ, JCB ਤੇ ਭੇਜਿਓ।
ਹੂੰ ਹੂੰ ਬਿਲਕੁਲ, ਉਹ ਦੇ ਰਿਹਾ ਤਾਂ ਹੈ। ਹਾਂ ਜੀ
ਸੋ ਇਸ ਕਰਕੇ ਜਿਹੜਾ ਨਾ ਇਹ ਇੱਕ ਸੁਖਾਲੀ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਸੀਗਾ। ਪਰ ਦੂਸਰੇ ਪਾਸੇ ਜਿਹੜਾ ਇੱਕ ਵਰਤਾਰਾ ਅੱਜ ਪਤਾ ਲੱਗਾ ਕਿ ਵੀ ਜਿਹੜੇ ਸਰਕਾਰ ਨੇ ਡਗੇ ਦੀ ਛੋਟ ਦੇ ਉੱਤੇ ਇਹ ਐਲਾਨ ਕੀਤਾ ਸੀ, ਜਿਸ ਦਾ ਖੇਤ ਉਸ ਦੀ ਰੇਤ,
ਜੀ, ਹੂੰ ਹੂੰ
ਉਹਦਾ ਜਲੂਸ ਨਿਕਲ ਗਿਆ।
ਜੀ
ਜਿਹੜੀ ਜ਼ਮੀਨੀ ਹਕੀਕਤ ਬਿਲਕੁਲ ਉਲਟ ਨਿਕਲੀ।
ਜੀ।
ਕੁੱਲ ਮਿਲਾ ਕੇ ਕੋਈ 17-18 ਪਿੰਡ ਨੇ ਜਿਹੜੇ ਉਸ ਸਕੀਮ ਦੇ ਅਧੀਨ ਆਉਂਦੇ ਨੇ ਤੇ ਉਹਨਾਂ ਤੇ ਵੀ ਸ਼ਰਤਾਂ ਲੱਗੀਆਂ।
ਜੀ।
ਇਹ ਇੰਨਾ ਸੌਖਾ ਨਹੀਂ ਸੀ। ਦੂਸਰਾ ਇਹ ਆ ਕਿ ਸਿਰਫ ਰੇਤ ਉਹੀ ਕੰਮ ਦੀ ਹੈ ਜਾਂ ਉਹਦੇ ਹੀ ਪੈਸੇ ਮਿਲਣੇ ਨੇ ਜਿਹੜੀ ਰਾਵੀ ਦੇ ਨਾਲ ਲੱਗਦੇ ਦਰਿਆ ਦੇ ਏਰੀਏ 'ਚ ਹੀ ਹੈ,
ਜੀ ਜੀ।
2, 4, 5, 6 ਕਿੱਲੇ ਹਟ ਕੇ।
ਹੂੰ ਹੂੰ ਤੇ ਜਿਹੜਾ ਪਾਣੀ ਕਿਲੋਮੀਟਰਾਂ ਤੱਕ ਗਿਆ।
ਹੁਣ ਉੱਥੇ ਜਦੋਂ ਅੱਜ ਜਾਂਦੇ ਨੇ ਕਿਸਾਨ ਆਪਣਾ ਸਰਕਾਰ ਦੀ ਕਹੀ ਅਨੁਸਾਰ ਰੇਤਾ ਨੂੰ ਪੁੱਟਣ, ਤਾਂ ਉਹਨਾਂ ਨੂੰ ਫੇਰ ਰੋਕ ਦਿੱਤਾ ਜਾਂਦਾ।
ਹੂੰ ਹੂੰ ਜੀ। ਦੱਸੋ, ਅੱਜ ਵੀਡੀਓ ਬੜੀਆਂ ਵਾਇਰਲ ਹੋਈਆਂ, ਪੁਲਿਸ ਵਾਲੇ ਰੋਕੀ ਜਾਂਦੇ ਉਹਨਾਂ ਨੂੰ।
ਹੈਲੋ,
ਮੈਂ ਕਿਹਾ ਜੀ ਹੈਲੋ,
ਹਾਂਜੀ ਹਾਂਜੀ
ਮੇਰਾ ਵੀ ਸਿਸਟਮ ਇੱਥੇ ਖਰਾਬ ਹੋਇਆ ਪਿਆ ਜੀ, ਪੁਰਾਣਾ ਹੋ ਗਿਆ ਤੇ ਹਟ ਜਾਂਦਾ ਕਈ ਵਾਰੀ ਕੰਮ ਕਰਨੋਂ। ਮੈਂ ਕਿਹਾ ਵੀਡੀਓ ਵੀ ਬਹੁਤ ਵਾਇਰਲ ਹੋ ਰਹੀਆਂ ਨੇ ਇਸ ਚੀਜ਼ ਦੀਆਂ।
ਹਾਂਜੀ।
ਹੂੰ
ਸੋ ਇਸ ਗੱਲ ਤੇ ਸਰਕਾਰ ਨੂੰ ਪੂਰੇ ਉਤਰਨਾ ਪੈਣਾ ਵੀ ਘੱਟੋ ਘੱਟ 2-3 ਮਹੀਨੇ ਉਹਨਾਂ ਨੂੰ, ਅਧਿਕਾਰੀਆਂ ਨੂੰ, ਇਹਨਾਂ ਨੂੰ ਬੰਨ੍ਹ ਕੇ ਰੱਖ ਲਓ, ਡੱਕ ਲਓ ਇਹਨਾਂ ਨੂੰ, ਨਾ ਜਾਣ ਦਿਓ।
ਜੀ।
ਕੋਈ ਉੱਥੇ ਕਿਹੜਾ ਇਸ ਵੇਲੇ ਆ ਜਾਊਗਾ ਜਿਹੜਾ ਉੱਥੇ ਆ ਕੇ ਮਾਈਨਿੰਗ ਕਰ ਲੂਗਾ ਜਾਂ ਨਜਾਇਜ਼ ਜਿਹੜੀ ਰੇਤ ਪਈ ਉਹ ਤੇ ਚੁੱਕ ਲੈਣ ਦਿਓ ਉਹਨਾਂ ਨੂੰ।
ਹੂੰ ਹੂੰ
ਜੇ ਹੋਰ ਅਸੀਂ ਜਦੋਂ ਪਿੱਛੇ ਚਲੇ ਜਾਂਦੇ ਹਾਂ ਤੇ ਉਹ ਰੇਤ ਫਿਰ ਕੰਮ ਦੀ ਨਹੀਂ ਰਹਿ ਜਾਂਦੀ, ਉਹ ਸਗੋਂ ਉਲਟਾ ਭਾਰ ਪਿਆ ਉਹਨਾਂ ਜੱਟਾਂ ਦੇ ਜਿਹੜੇ ਇਹਨੂੰ ਚੁੱਕ ਕੇ ਤੇ ਇਹਦਾ ਕੀ ਕਰੀਏ, ਭਰਤ ਪਾਈਏ, ਕੀ ਕਰੀਏ।
ਜੀ। ਹੂੰ ਹੂੰ।
ਸੋ ਇਹ ਸਰਕਾਰਾਂ ਦੇ ਜਿਹੜੇ ਐਲਾਨ ਨੇ, ਉਹ ਭਾਵੇਂ 10 ਲੱਖ ਦਾ ਸਿਹਤ ਬੀਮਾ, ਉਹ ਭਾਵੇਂ ਉਹ ਮੇਰਾ ਦੇਸ਼ ਮੇਰਾ ਰੇਤ ਮੇਰਾ ਖੇਤ, ਇਹ ਧੂਮ ਧੜਕੇ ਨਾਲ ਪ੍ਰੈਸ ਕਾਨਫਰੰਸ ਕਰਨੀ, ਅਖਬਾਰਾਂ 'ਚ ਦੂਜੇ ਦਿਨ ਇਸ਼ਤਿਹਾਰ ਦੇ ਦੇਣਾ, ਫਿਰ ਬਾਅਦ ਵਿੱਚੋਂ ਪਤਾ ਲੱਗਦਾ ਜੀ ਕਿ ਉੱਥੇ ਹੁਣ ਕਿਸਾਨ ਜਿਹੜਾ ਫਿਰ ਧਰਨੇ ਤੇ ਬੈਠ ਗਿਆ, ਫਿਰ ਤੁਹਾਡੇ ਤੇ ਇਹ ਇਲਜ਼ਾਮ ਲੱਗਦਾ ਕਿ ਤੁਹਾਨੂੰ ਤਾਂ ਧਰਨੇ ਦੀ ਆਦਤ ਪਈ ਹੈ।
ਜੀ। ਹੂੰ ਹੂੰ। ਜੀ। ਹੂੰ ਹੂੰ।
ਪਰ ਜਦੋਂ ਤੁਸੀਂ ਕੰਮ ਹੀ ਨਹੀਂ ਸਿੱਧਾ ਕਰਨਾ,
ਜੀ।
ਇੰਸਪੈਕਟਰੀ ਰਾਜ ਜਿਹੜਾ ਉਹ ਸਿਰ ਤੇ ਚੜ੍ਹ ਹੀ ਰੱਖਣਾ,
ਜੀ।
ਫਿਰ ਉਹਦਾ ਰਿਜ਼ਲਟ ਵੀ ਇਹੀ ਨਿਕਲੂਗਾ ਨਾ। ਧਰਨਾ ਦੇਣ ਲਈ ਤੇ ਤੁਸੀਂ ਮਜਬੂਰ ਕਰ ਦਿੱਤਾ ਉਹਨਾਂ ਨੂੰ।
ਹੂੰ ਹੂੰ।
ਤੇ ਇਹ ਦੋ ਤਰ੍ਹਾਂ ਦੀਆਂ ਜਿਹੜੀਆਂ ਨੇ ਨਾ ਸੁਖਾਲੀਆਂ ਜੀਆਂ ਤੇ ਸੁਖਾਲੀ ਜੀ ਤੁਹਾਨੂੰ ਮੈਂ ਤਸਵੀਰ ਦਿੱਤੀ ਹੈ ਵੀ ਟਾਈਮ ਲੱਗ ਰਿਹਾ ਹਲੇ, ਜੇ ਤੇ ਕਣਕ ਬੀਜਣ ਤੱਕ ਖੇਤ ਖਾਲੀ ਹੋ ਗਏ ਤੇ ਫਿਰ ਤੇ ਅਗਲੀ ਫਸਲ ਬੀਜੀ ਜਾਊਗੀ,
ਹੂੰ ਹੂੰ। ਜੀ।
ਤੇ ਜੇ ਉਦੋਂ ਤੱਕ ਆਪਾਂ ਧਰਨਾ ਮਾਰ ਮਾਰ ਕੇ ਆਪਣਾ ਖੇਤ ਖਾਲੀ ਕਰਾਉਣ ਦੇ ਚੱਕਰ 'ਚ ਹੀ ਲੱਗੇ ਰਹੇ ਤਾਂ ਅਗਲੀ ਫਸਲ ਤੋਂ ਵੀ ਹੱਥ ਧੋ ਬੈਠੇ, ਤਾਂ ਫਿਰ ਇਹ ਸਾਰੀ ਦੀ ਸਾਰੀ ਕਹਾਣੀ ਇੱਕ ਸਾਲ ਅੱਗੇ ਚਲੇ ਜਾਣੀ।
ਹੂੰ ਹੂੰ। ਹੂੰ ਹੂੰ।
ਇਹ ਫਸਲ ਸਾਡੀ ਬਰਬਾਦ ਹੋ ਗਈ, ਕਣਕ ਸਾਡੇ ਕੋਲ ਬੀਜੀ ਨਹੀਂ ਗਈ ਕਿਉਂਕਿ ਜ਼ਮੀਨ ਨਹੀਂ ਤਿਆਰ ਹੋਈ, ਮਸਾਂ ਹੀ ਜ਼ਮੀਨ ਤਿਆਰ ਹੋ ਗਈ ਅਗਲੇ ਝੋਨੇ ਦੇ ਲਈ।
ਜੀ।
ਉਹ ਝੋਨਾ ਕਦੋਂ ਤਿਆਰ ਹੋਊਗਾ?
ਹੂੰ ਹੂੰ।
ਫੇਰ ਇਹਨਾਂ ਦਿਨਾਂ 'ਚ।
ਜੀ।
ਇਹਦਾ ਮਤਲਬ ਕੁੱਲ ਮਿਲਾ ਕੇ ਸਾਡੇ 12-13 ਮਹੀਨੇ ਤੇ ਗੱਲ ਚਲੇ ਜਾਣੀ।
ਹੂੰ ਹੂੰ।
ਸੋ ਇਸ ਲਈ ਹੰਭਲਾ ਮਾਰਨ ਦੀ ਲੋੜ ਹੈ ਲੋਕਾਂ ਨੂੰ ਵੀ। ਛੱਡ ਦਿਓ 2 ਦਿਨ ਆਪਣੇ ਕੰਮ, 4 ਦਿਨ 5 ਦਿਨ ਜਿੰਨਾ ਤੁਹਾਡੇ ਕੋਲ।
ਜੀ।
ਹੁਣ ਉੱਥੇ ਮੈਨੂੰ ਦੱਸ ਰਹੇ ਜੀ ਕਿ ਮੁੰਡੇ ਤੁਹਾਡੇ ਇੱਧਰੋਂ ਮਾਲਵੇ ਸਾਈਡ ਤੋਂ ਆਪਣੀ ਗੱਡੀ ਦੇ ਵਿੱਚ ਆਪਣੇ ਸੰਦ ਆਪਣਾ ਸਾਰਾ ਕੁਝ ਲੈ ਕੇ ਟਰੈਕਟਰਾਂ ਦੀ ਰਿਪੇਅਰ ਵਾਸਤੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਉੱਥੇ ਬੈਠ ਕੇ ਆ ਗਏ
ਲਾ ਲਈਆਂ ਨੇ। ਹੂੰ ਹੂੰ ਹੂੰ।
ਕਿ ਜੇ ਤੁਸੀਂ ਤਾਂ ਕੋਈ ਕੰਮ ਕਰਦੇ ਆ, ਟਰੈਕਟਰ ਖਰਾਬ ਹੋ ਗਿਆ, ਕੁਛ ਹੋ ਗਿਆ, ਮੇਰੇ ਕੋਲ ਕਹਿੰਦੇ ਜੀ ਲੈ ਆਓ, ਮੈਂ ਇਹਨੂੰ ਫ੍ਰੀ ਆਫ ਕਾਸਟ ਜਿਹੜਾ ਇਹਦੀ ਰਿਪੇਅਰ ਕਰੂੰਗਾ,
ਜੀ। ਹੂੰ
5 ਦਿਨ ਦੇ ਲਈ ਮੈਂ ਇੱਥੇ ਹੀ ਆ, ਕਿਉਂਕਿ ਅਗਲੇ ਨੇ ਆਪਣਾ ਕੰਮ ਕਾਰ ਵੇਖਣਾ।
ਹੂੰ। ਜੀ।
ਉਸ ਢੰਗ ਦੇ ਨਾਲ ਉਹ ਚੱਲਣਾ ਚਾਹੀਦਾ ਕੰਮ ਕਿ 5 ਦਿਨਾਂ ਬਾਅਦ ਉਹ ਜੇ ਜਾਂਦਾ ਤੇ ਇੱਕ ਹੋਰ ਮਕੈਨਿਕ ਕੋਈ ਜਿਹੜਾ ਹੈਗਾ ਉਹ ਆਪਣੀ ਸੇਵਾ ਦੇ ਲਈ ਉੱਥੇ ਪਹੁੰਚ ਜਾਏ।
ਹੂੰ ਹੂੰ।
ਸੋ ਇਹ ਜਿਹੜਾ ਨਾ ਸਾਨੂੰ ਮੀਡੀਆ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਉਹ ਹੁਣ ਉੱਧਰ ਗੇੜੀ ਮਾਰਨੇ ਹਾਲੇ ਬੰਦ ਨਾ ਕਰਨ,
ਜੀ। ਹੂੰ ਹੂੰ।
ਹਾਲੇ ਜਾਣ, ਉਹਨਾਂ ਲੋਕਾਂ ਦੇ ਨਾਲ ਖਲੋਣ, ਉਹਨਾਂ ਦੇ ਹਾਲਤ ਸਾਡੇ Punjab ਪ੍ਰਵਾਸੀ ਜਿਹੜੇ ਸਾਡੇ ਬਾਹਰ ਰਹਿੰਦੇ ਨੇ ਉਹਨਾਂ ਸਾਰਿਆਂ ਦੇ ਸਾਹਮਣੇ ਮੂਹਰੇ ਰੱਖਣ ਵੀ ਹਾਲੇ ਖਤਰਾ ਟਲਿਆ ਨਹੀਂ ਆ, ਖਤਰਾ ਹੋਰ ਰੂਪ ਦੇ ਨਾਲ ਸਾਡੇ ਸਿਰ ਤੇ ਆ।
ਹੂੰ ਹੂੰ ਹੂੰ। ਜੀ।
ਹੜ੍ਹ ਤੇ ਭਾਵੇਂ ਹੁਣ ਨਹੀਂ ਆਉਂਦੇ, ਅਗਲੇ ਸਾਲ ਪਤਾ ਨਹੀਂ ਬਾਬਾ ਸੁੱਖ ਰੱਖੇ, ਪਰ ਫਿਲਹਾਲ ਤੇ ਜਿਹੜੀ ਸਿਰ ਤੇ ਆ ਪਈ ਆ ਵੀ ਖੇਤ ਤਿਆਰ ਕਰਨੇ ਆ ਅਗਲੀ ਫਸਲ ਦੇ ਵਾਸਤੇ, ਉਸ ਚੀਜ਼ ਦੇ ਲਈ ਉਹਨਾਂ ਨੂੰ ਮਦਦ ਦੀ ਲੋੜ ਆ।
ਜੀ।
ਉਹਨਾਂ ਦੇ ਜਿਹੜੀ ਕੁੱਲੀ ਜਿਹੜੀ ਇਸ ਵੇਲੇ ਢੱਟ ਚੁੱਕੀ ਆ, ਉਹਨਾਂ ਦੇ ਘਰ ਕਰੋੜਾਂ ਰੁਪਏ ਦੇ ਜਿਹੜੇ ਉਹਨਾਂ ਕਈਆਂ ਨੇ ਆਪਣੀਆਂ ਕੋਠੀਆਂ ਪਾਈਆਂ ਸੀ, ਉਹ ਜੜ੍ਹਾਂ ਤੋਂ ਜ਼ਮੀਨ ਤੋਂ ਹਿੱਲ ਗਈਆਂ। ਉਹ ਸਾਰਿਆਂ ਦੇ ਵਾਸਤੇ ਉਹਨਾਂ ਨੂੰ ਸਾਡੀ ਹਾਲੇ ਲੋੜ ਹੈ, ਸਾਨੂੰ ਹਾਲੇ ਉੱਥੇ ਟਾਈਮ ਕੱਢ ਕੇ ਜਾਣਾ ਚਾਹੀਦਾ।
ਹੂੰ ਹੂੰ ਜੀ। ਸੋ ਬਿਲਕੁਲ ਜੀ, ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਆਪਣੇ ਕੀਤੀ ਹੈ ਜੀ ਇੱਕ ਬੜੀ ਮੀਟਿੰਗ, ਉਹਦੇ ਵਿੱਚ ਕਹਿੰਦੇ ਜੀ Punjab ਦੇ ਵਿੱਚ NIA ਅਦਾਲਤ ਨੂੰ ਜਿਹੜਾ ਹੈ ਐਸਟੈਬਲਿਸ਼ ਕਰਨ ਦੇ ਲਈ ਹਰੀ ਝੰਡੀ ਦੇ ਦਿੱਤੀ ਗਈ ਹੈ। ਤੇ ਹੋਰ ਕੀ ਕੁਛ ਹੈ ਜੀ?
ਦੇਖੋ, NIA ਦੀ ਸਭ ਤੋਂ ਉਹਨਾਂ ਦੀ ਪਹਿਲੀ ਮੇਨ ਸੀ ਕਿ ਵੀ NIA ਦੀ ਇੱਥੇ ਅਦਾਲਤ ਜਿਹੜੀ ਆ ਉਹ ਬੈਠਿਆ ਕਰੂਗੀ ਤੇ ਮੋਹਾਲੀ ਦੇ ਵਿੱਚ, ਪਰ ਉਹਦਾ ਖਰਚਾ ਕੇਂਦਰ ਦਊਗੀ।
ਜੀ ਅੱਛਾ ਜੀ।
ਮੈਂ ਕੁੰਡੀ ਆ ਗਈ ਨਾ ਜੀ, ਫਿਰ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਅਨਾਉਂਸਮੈਂਟ ਕਰਨਾ ਤੇ ਉਹਨੂੰ ਪੁਗਾਣਾ, ਉਹਦੇ 'ਚ ਬੜਾ ਅੰਤਰ ਹੈ।
ਹੂੰ ਜੀ।
ਕੇਂਦਰ ਦੇ ਤੁਹਾਡੇ ਜਿਹੜੇ ਹੱਕ ਦੇ ਪੈਸੇ ਨਹੀਂ ਤੁਹਾਨੂੰ ਦੇਣ ਡਿਆ ਜਿਹੜੇ ਹੜ੍ਹ ਪੀੜਤਾਂ ਵਾਸਤੇ,
ਹੂੰ ਹੂੰ
ਉਹ ਕਹਿੰਦਾ ਲੱਭ ਲਓ ਤੁਹਾਡੇ ਕੋਲ 1200 ਕਰੋੜ ਰੁਪਈਆ, 12,000 ਕਰੋੜ ਰੁਪਈਆ ਪਿਆ, ਕਿੱਥੇ ਪਿਆ?
ਪਿਆ ਲੱਭ ਲਓ, ਹਾਂ। ਹੂੰ
ਤੇ ਇਹਦਾ ਜੋ ਵੀ ਖਰਚਾ ਆਊਗਾ, ਇੱਕ ਅਦਾਲਤ ਸਟੈਬਲਿਸ਼ ਕੀਤੀ ਆ, 4 ਬੰਦੇ ਉੱਥੇ ਨੌਕਰੀ ਤੇ ਲੱਗਣਗੇ, ਕਿਰਾਇਆ ਭਾੜਾ ਲਾ ਕੇ ਮਹੀਨੇ ਦਾ ਮੰਨ ਲਓ ਕੋਈ ਉਹਦਾ 25, 30, 20 ਲੱਖ ਰੁਪਈਆ ਖਰਚਾ ਹੋਊਗਾ ਅਦਾਲਤ ਦਾ।
ਜੀ।
ਤੇ ਉਹ ਸਾਰੇ ਹੁਣ ਸਾਲ ਦਾ ਲਾਈਏ ਤੇ ਉਹ ਕਰੋੜ 2, 3, 4 ਕਰੋੜ ਰੁਪਈਆ ਬਣੂਗਾ, ਤੇ ਉਹ ਕਿੱਥੋਂ ਆਊਗਾ?
ਹੂੰ ਹੂੰ
ਉਹ ਕੇਂਦਰ ਤੇ ਸੁੱਟ ਦਿੱਤਾ, ਪਰ ਸਾਨੂੰ ਪ੍ਰੈਸ ਕਾਨਫਰੰਸ ਕਰਨ ਲੱਗਿਆ ਇਹ ਇੱਕ ਵਿਸ਼ਾ ਮਿਲ ਗਿਆ।
ਮਿਲ ਗਿਆ, ਬਿਲਕੁਲ ਜੀ, ਬਿਲਕੁਲ।
ਨੰਬਰ 2, ਉਹ ਜਿਹੜੀਆਂ ਸਕੀਮਾਂ ਲਿਆਂਦੀਆਂ ਸੀਗੀਆਂ ਵੀ ਇਹ ਪਿੰਡਾਂ ਦੇ ਪਿੰਡ ਅਕਵਾਇਰ ਕਰ ਲੈਣੇ ਆ, 65,000 ਏਕੜ ਜ਼ਮੀਨ ਅਕਵਾਇਰ ਕਰ ਲੈਣੀ ਆ, ਉਹਦਾ ਤੇ ਜਿਹੜਾ ਸੀਗਾ ਜਿਸ ਢੰਗ ਨਾਲ ਵਿਰੋਧ ਹੋਇਆ, ਤੇ ਫਿਰ ਬਾਅਦ ਚ ਪਤਾ ਲੱਗਾ ਜੀ ਪੰਚਾਇਤਾਂ ਦੇ ਕੋਲੋਂ ਇਹਨਾਂ ਨੇ ਪੈਸੇ ਪੂਸੇ ਮੰਗੇ ਆ ਵੀ ਤੁਹਾਡੇ ਕੋਲ ਫੰਡ ਜਿਹੜੇ ਪਏ ਆ ਵਾਪਸ ਭੇਜ ਦਿਓ।
ਹੂੰ ਹੂੰ ਆ ਜਿਹੜੇ ਉਹ ਵਾਪਸ ਮੋੜੋ ਸਾਨੂੰ। ਹਾਂਜੀ
ਉਹਨਾਂ 'ਚ ਉਹਨਾਂ ਨੇ ਇਹ ਸਕੀਮ ਲਾਗੂ ਕੀਤੀ ਹੈ ਕਿ ਜਿਹੜੀਆਂ ਸ਼ਹਿਰਾਂ ਦੀਆਂ, ਕਸਬਿਆਂ ਦੀਆਂ, ਪਿੰਡਾਂ ਦੀਆਂ ਜ਼ਮੀਨਾਂ ਜਿਨ੍ਹਾਂ ਤੇ ਕਬਜ਼ੇ ਹੋ ਚੁੱਕੇ ਆ ਜਾਂ ਉਹ ਖਾਲ ਜਿਹੜੇ ਬੰਦ ਹੋ ਗਏ ਹੋਏ ਆ,
ਜੀ ਜੀ,
ਜਿਹਨਾਂ ਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਲਏ ਆ,
ਬਿਲਕੁਲ ਜੀ,
ਕਿ ਉਹਨਾਂ ਦੇ ਕੋਲੋਂ ਉਹਨਾਂ ਦੀ ਕੀਮਤ ਵਸੂਲੀ ਜਾਏਗੀ ਜਿਨ੍ਹਾਂ ਨੇ ਉਹਦੇ ਤੇ ਕਬਜ਼ਾ ਕੀਤਾ।
ਹੂੰ ਹੂੰ ਠੀਕ ਹੈ ਜੀ। ਹੂੰ
ਸੋ ਦੇਖੋ ਇਹ ਕਿੱਥੋਂ ਤੱਕ ਕਾਮਯਾਬ ਹੁੰਦੀ ਹੈ। ਡੀਸੀਆਂ ਦੀ ਡਿਊਟੀ ਲੱਗੀ ਆ ਵੀ ਇਹਨਾਂ ਨੂੰ ਪਹਿਲਾਂ।
ਇੱਥੇ ਇੱਕ ਨਵਾਂ ਕੰਮ ਸ਼ੁਰੂ ਹੋ ਗਿਆ ਜੀ ਬਠਿੰਡੇ ਦੇ ਵਿੱਚ। ਬਠਿੰਡੇ ਦੇ ਵਿੱਚ ਬਹੁਤ ਜ਼ਮੀਨ ਹੈ ਜਿਹੜੀ ਉਹ ਵਕਫ ਬੋਰਡ ਦੀ ਹੈ, ਬੜਾ ਰੌਲਾ ਘੱਪਾ ਹੈ।
ਹੂੰ ਹੂੰ
ਇੱਥੇ ਇੱਕ ਭਾਗੂ ਰੋਡ ਚੌੜੀ ਕਰਨ ਲੱਗੇ ਆ ਜੀ, 60 ਫੁੱਟੀ ਕਰਨੀ ਹੈ।
ਅੱਛਾ ਜੀ,
ਹੈਰਾਨੀ ਦੀ ਗੱਲ ਹੈ ਵੀ ਬੜੀ ਸਿਸਟਮ ਨਾਲ ਕੰਮ ਕੀਤਾ।
ਹਾਂ ਹੂੰ
ਪੁਰਾਣੀਆਂ ਦੁਕਾਨਾਂ ਢਾਹ ਦਿਓ ਜੀ ਤੇ ਵੱਡੇ ਵੱਡੇ ਨਵੇਂ ਸ਼ੋਰੂਮ ਬਣਾ ਲਓ, ਸੜਕ ਚੌੜੀ ਕਰ ਦਿਓ।
ਹੂੰ ਹੂੰ
ਪਰ ਇੱਕ ਚੀਜ਼ ਦੱਸੋ ਵੀ ਇਹ ਗੈਰ ਕਾਨੂੰਨੀ ਉਸਾਰੀ ਜਿਹੜੀ ਬਿਨਾਂ ਨਕਸ਼ਿਆਂ ਤੋਂ ਤਿੰਨ ਤਿੰਨ ਚਾਰ ਚਾਰ ਮੰਜ਼ਲੇ ਉਸਾਰੇ ਜਾ ਰਹੇ ਹੈ, ਇਹਦਾ ਕੌਣ ਜ਼ਿੰਮੇਵਾਰ ਹੈ?
ਹੂੰ
ਇਹ ਕਿਹਨੇ ਦਿੱਤੀ, ਕਿੰਨਾ ਪੈਸਾ ਚੱਲਿਆ, ਕਿਹਨੇ ਕੀਤਾ? ਹੁਣ ਤੁਸੀਂ ਸਿਆਣੇ ਹੋ ਵੀ ਹੁਣ ਇੱਥੇ ਦੇਖਣ ਵਾਲੀ ਗੱਲ ਆ, ਬਹੁਤ ਵੱਡਾ ਜਿਹੜਾ ਇਹ ਮਾਮਲਾ ਜਾਂਚ ਦਾ ਵਿਸ਼ਾ, ਸ਼ਾਇਦ ਅਦਾਲਤ 'ਚ ਕੋਈ ਚਲਾ ਜਾਵੇ ਤਾਂ ਚੰਗੀ ਗੱਲ ਹੈ।
ਦਾਣੇ ਵਾਲੇ ਸਾਹਿਬ, ਇੱਕ ਮੈਂ ਤੁਹਾਨੂੰ ਸਵਾਲ ਦਿੱਤਾ ਨਹੀਂ, ਤੁਹਾਨੂੰ ਦੱਸਦਾ ਜਵਾਬ ਦੇਣਾ। ਤੁਸੀਂ 5 ਸਾਲਾਂ 50 ਦੇ ਵਿੱਚ ਜਾਂ ਪਿਛਲੇ 10 ਸਾਲਾਂ ਦੇ ਵਿੱਚ ਤੁਸੀਂ ਕੱਲ ਇੱਕ ਕੈਗ ਦੀ ਰਿਪੋਰਟ ਆਈ ਸੀ ਜਿਹਦੇ ਚ ਉਹਨਾਂ ਨੇ ਕਿਹਾ ਕਿ Punjab ਦੀ 40% ਜਿਹੜੀ ਗਰੋਥ ਹੈ ਉਹ ਕਰਜ਼ਿਆਂ ਦਾ ਲੋਨ ਲਾਹਣ ਦੇ ਲਈ ਕੀਤੀ ਜਾ ਰਹੀ ਹੈ।
ਜੀ, ਹੂੰ ਹੂੰ
ਸਾਡੇ ਕੋਲ ਪੈਸੇ ਹੀ ਨਹੀਂ ਹੈਗੇ,
ਜੀ,
ਸਾਡੇ ਕੋਲ ਯੂਨੀਵਰਸਿਟੀਆਂ ਦੇ ਵਿੱਚ ਦੇਣ ਲਈ ਤਨਖਾਹਾਂ ਨਹੀਂ ਹੈਗੀਆਂ।
ਹੂੰ ਹੂੰ
ਲੋਕੀਆਂ ਦਾ ਜਿਹੜਾ ਹੈਗਾ ਉਹ ਖਰੀਦ ਫਰੋਖਤ ਕਰਨ ਦਾ ਜਿਹੜਾ ਅੰਕੜਾ ਹੈ ਉਹ ਘਟ ਗਿਆ,
ਜੀ,
ਮਹਿੰਗਾਈ ਸਿਖਰਾਂ ਤੇ ਆ।
ਹੂੰ ਹੂੰ
ਇਹ ਸਾਰੇ ਦੇ ਵਿੱਚ ਤੁਸੀਂ ਲੀਡਰਾਂ ਨੂੰ ਵੇਖੋ ਵੀ ਇਹ ਨਹੀਂ ਕਦੀ ਗਰੀਬ ਹੁੰਦੇ।
ਨਾ, ਇਹ ਤਾਂ ਦਿਨੋਂ ਦਿਨ ਅਮੀਰ ਹੋਈ ਜਾਂਦੇ ਲੀਡਰ ਤੇ ਅਫਸਰ।
ਇਹਨਾਂ ਦੇ ਕੋਲ ਅੱਗੇ ਫੋਰਚੂਨਰ ਗੱਡੀ ਹੁੰਦੀ ਸੀ ਵੀ ਹੋਣੀ ਜ਼ਰੂਰੀ ਆ, ਹੁਣ ਇੱਕ ਹੋਰ ਨਵੀਂ ਆ ਗਈ ਡਿਫੈਂਡਰ ਦੀ ਜਿਹੜੀ
ਉਹ ਡਿਫੈਂਡਰ ਆ ਗਈ ਜੀ, ਕਹਿੰਦੇ ਹੁਣ, ਕਹਿੰਦੇ ਉਹਦੇ ਬਿਨਾਂ ਤਾਂ ਸਾਡੇ ਕਹਿੰਦੇ ਵੀ ਹਾਜਤ ਨਹੀਂ ਹੁੰਦੀ ਸਵੇਰੇ।
ਗੱਲ ਨਹੀਂ ਬਣਦੀ। ਅੱਛਾ, ਉਸ ਤਕਰੀਬਨ ਜਿੰਨੇ ਵੀ ਆਪਣੇ ਉਹ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸਵੇਰੇ ਆ ਪ੍ਰੈਸ ਕੀਤੇ ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਬਾਹਾਂ ਚੌੜੀਆਂ ਕਰਕੇ ਭੱਜੀ ਫਿਰਦੇ ਆ, ਪਤਾ ਨਹੀਂ ਕਿੱਧਰ ਜਾਣਾ ਹੁੰਦਾ ਉਹਨਾਂ ਨੇ।
ਹੂੰ ਹੂੰ ਜੀ,
ਸਵੇਰੇ ਬਸ ਸੈਕਟਰੀ ਕੋਲ ਪੁੱਛਦੇ ਆ ਵੀ ਲਿਆ ਕੱਢ ਕਿੰਨੇ ਕੋਈ ਵਿਆਹ ਦੇ ਕਾਰਡ ਆਏ ਤੇ ਕਿੰਨੇ ਕੋਈ ਭੋਗ ਦੇ ਕਾਰਡ ਆਏ
ਹੂੰ ਹੂੰ
ਤੇ ਆਪਾਂ ਲਾ ਕੇ ਆਈਏ ਗੇੜੀ ਜੀ।
ਜੀ
ਅੱਜ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਕੋਲ ਡਿਫੈਂਡਰ, ਅੱਛਾ ਕੰਮਕਾਰ ਉਹਨਾਂ ਦੇ ਕੀ ਨੇ, ਜੋ ਪਹਿਲਾਂ ਵੀ ਚੱਲਦੇ ਸੀ ਹੁਣ ਉਹ ਵੀ ਬੰਦ ਹੋਏ ਆ।
ਜੀ,
ਕੰਮਕਾਰ ਤਾਂ ਉਹਨਾਂ ਦਾ ਕੋਈ ਵੀ ਨਹੀਂ।
ਹੂੰ ਹੂੰ
ਫੈਕਟਰੀਆਂ ਫੁਕਟਰੀਆਂ ਜੋ ਵੀ ਸੀਗੀਆਂ ਜਿੱਦਣ ਦੇ ਉਹ ਲੀਡਰਸ਼ਿਪ 'ਚ ਆਏ ਹੈਗੇ ਨੇ, ਉਹ ਪਿੱਛੋਂ ਚੱਲਦੀ ਹੈ ਕਿ ਨਹੀਂ ਚੱਲਦੀ ਹੈ ਪਤਾ ਨਹੀਂ ਇਹਦੇ ਬਾਰੇ, ਉਹ ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਜਾਂਦਾ।
ਜੀ, ਹੂੰ ਹੂੰ
ਹੁਣ ਕੱਪੜੇ ਦੀਆਂ ਦੁਕਾਨਾਂ ਨੇ ਇੱਥੇ ਤਰਨਤਾਰਨ, ਅਗਲੇ ਦੀ ਕੱਪੜੇ ਦੀ ਦੁਕਾਨ ਸ਼ਹਿਰ ਦੇ ਅੰਦਰ ਛੋਟੀ ਜਿਹੀ ਹੁੰਦੀ ਸੀ, ਹੁਣ ਵੱਡਾ ਉੱਥੇ ਮਾਲ ਖੁੱਲ ਚੁੱਕਾ, ਉਹਦਾ ਨਾਂ ਲੈਣ ਦੀ ਲੋੜ ਨਹੀਂ, ਤੁਸੀਂ ਸਾਰੇ ਸਮਝ ਜਾਓਗੇ ਜਿਹੜੇ ਇੱਥੇ ਤਰਨਤਾਰਨ ਦੇ ਨੇ।
ਜੀ, ਹੂੰ ਹੂੰ
ਜਦੋਂ ਮਾਲ, ਉਹਦਾ ਨਾਂ ਹੀ ਮਾਲ ਰੱਖ ਦਿੱਤਾ ਉਹਨਾਂ ਨੇ।
ਅੱਛਾ
ਤੇ 110 ਇੱਕ ਮੈਂ ਉਹਦੇ ਕੋਲ ਕੁਛ ਕੱਪੜੇ ਲਏ ਜੀ, ਕੁੜਤਾ ਪਜਾਮਾ ਪਾ ਕੇ, ਤੇ 2100 ਤੇ 10 ਰੁਪਏ ਬਣੇ।
ਅੱਛਾ ਜੀ,
2100 ਰੁਪਇਆ ਮੈਂ ਦੇਤਾ, ਮੈਂ ਲੌਸ ਬਾਊ ਜੀ।
ਹੂੰ ਹੂੰ ਜੀ,
ਤੇ ਬਾਊ ਜੀ ਕਹਿੰਦੇ ਜੀ ਆਹ 2100 ਪਿਆ ਸਾਈਡ ਤੇ, ਪਹਿਲਾਂ 10 ਰੱਖੋ।
10 ਰੁਪਏ ਪਹਿਲਾਂ ਦਿਓ।
ਸਾਡੀ ਤੇ ਕਮਾਈ ਇਹ ਹੀ ਹੋਆ 10 ਰੁਪਈਏ ਹੀ।
ਹਾਂ।
ਤੇ ਮੈਂ ਉਹਨੂੰ ਕਿਹਾ, ਮੈਂ ਯਾਰ ਏਡੀ ਵੀ ਕਾਹਦੀ ਗੱਲ ਹੋ ਗਈ, ਜੇ ਮੈਂ 2100 ਰੁਪਇਆ ਦੇ ਸਕਦਾ ਦੇਣ ਨੂੰ ਤਾਂ ਮੈਂ 10 ਵੀ ਦੇ ਦੂੰਗਾ।
ਹੂੰ। ਜੀ।
ਇਹ ਇੱਕ ਵੈਸੇ ਹੀ ਪੰਜਾਬੀਆਂ ਦਾ ਇੱਕ ਹੁੰਦਾ ਇੱਕ ਮਾਣ ਸਤਿਕਾਰ, ਆਦਰ ਸਤਿਕਾਰ ਕਹਿ ਦਿੰਦੇ ਆ ਜੀ, ਤਾਂ ਤੁਹਾਡਾ ਮਾਣ ਰੱਖ ਲਿਆ।
ਜੀ। ਹੂੰ ਹੂੰ।
ਤੇ ਮੇਰਾ ਬਾਅਦ 'ਚ ਹੌਸਲਾ ਨਹੀਂ ਪਿਆ ਵੀ ਉੱਥੋਂ ਕੱਪੜੇ ਚੁੱਕ ਕੇ ਮੈਂ ਲਿਆਵਾਂ, ਤੇ ਮੈਂ ਰੋਜ਼ ਜਦੋਂ ਇਹ ਸਿਪ ਕੇ ਪਾਉਂਗਾ ਤੇ ਮੇਰੇ ਉਹ ਧਿਆਨ ਉੱਥੇ ਜਾਇਆ ਕਰੂਗਾ।
ਜੀ। ਹੂੰ ਹੂੰ।
ਮੈਂ ਨਹੀਂ ਆ, ਤੂੰ ਪੈਸੇ ਮੇਰੇ ਫੜਾ ਦੇ 2000 ਰੁਪਏ, ਕੱਪੜੇ ਲੀੜੇ ਆਪਣੇ ਕੋਲ ਰੱਖ ਲਾ।
ਹੂੰ। ਜੀ।
ਕਹਿੰਦਾ ਇਹ ਥਾਨ ਤੋਂ ਕੱਟਿਆ ਗਿਆ।
ਹੂੰ ਹੂੰ।
ਮੈਂ ਤੇਰੇ ਤੋਂ ਕੱਟਿਆ ਗਿਆ, ਤੂੰ ਤੇ ਕੱਪੜੇ ਦੀ ਗੱਲ ਕਰਦਾ।
ਹਾਂ ਹਾਂ ਹਾਂ।
ਤੋ ਇਹ ਗੱਲ ਲੀਡਰਾਂ ਦੀ ਕਰ ਰਹੇ ਸੀ ਵੀ ਇਹ ਕਦੀ ਗਰੀਬ ਨਹੀਂ ਹੁੰਦੇ, ਜਨਤਾ ਕਦੀ ਅਮੀਰ ਨਹੀਂ ਹੁੰਦੀ, ਗੈਪ ਹਮੇਸ਼ਾ ਆਪਸ ਦੇ ਵਿੱਚ ਜਿਹੜਾ ਉਹ ਵੱਡਾ ਹੁੰਦਾ ਜਾਂਦਾ।
ਜੀ।
ਸਕੀਮਾਂ ਕੋਈ ਸਿਰੇ ਤੇ ਨਹੀਂ ਲੱਗਦੀਆਂ, ਐਲਾਨ ਜਿਹੜੇ ਕੀਤੇ ਜਾਂਦੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਘੁੰਡੀ ਨਿਕਲ ਆਉਂਦੀ ਹੈ।
ਹੂੰ ਹੂੰ।
ਤੇ ਕੁੱਲ ਮਿਲਾ ਕੇ ਹੁਣ Punjab ਜਾਊਗਾ ਤੇ ਜਾਊਗਾ ਕਿੱਥੇ?
ਜੀ।
ਕੋਈ ਟਾਈਮ ਸੀਗਾ 84 ਤੋਂ ਪਹਿਲਾਂ, ਜਦੋਂ 84 ਨੂੰ ਅਸੀਂ ਉਹ ਟਾਈਮ ਮੰਗਦੇ ਆ ਜਿਸ ਵੇਲੇ Punjab 'ਚ ਅੱਤਵਾਦ ਸੀ।
ਜੀ।
Punjab ਦੀ ਪਰ ਕੈਪੀਟਾ ਇਨਕਮ ਸਾਰੇ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਸੀ।
ਜੀ।
ਪਰ ਇਸ ਤੋਂ ਬਾਅਦ ਜਦੋਂ ਗਵਰਨਰੀ ਰਾਜ ਲੱਗਦਾ ਹੈ, ਰਾਜ ਸੱਤਾ ਜਿਹੜੀ ਹੈ ਇੱਥੋਂ ਦੀ ਅਫਸਰਸ਼ਾਹੀ ਦੇ ਕੋਲ ਚਲੇ ਜਾਂਦੀ ਹੈ ਤੇ Punjab ਦੀਆਂ ਬ੍ਰੇਕਾਂ ਲੱਗ ਜਾਂਦੀਆਂ। Punjab ਦੇ ਵਿੱਚ ਜਿਹੜਾ ਅੱਜ Punjab ਪੰਜਵੇਂ ਸਥਾਨ ਤੇ ਜਿਹੜਾ ਉਹ ਚਲੇ ਗਿਆ।
ਜੀ।
ਸੋ ਰੱਬ ਰਾਖਾ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਇਹ ਸਨ ਤੇਜਵੰਤ ਸਿੰਘ ਚੱਬਾ ਹੋਰੀ। ਤੇ ਆਪਾਂ ਹੁਣ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ। ਸੋ ਜੁੜੇ ਰਹੋ Radio Punjab Today ਦੇ ਨਾਲ। ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਨਾਲ ਵੀ Radio Punjab Today ਨੂੰ ਸਹਿਯੋਗ ਕਰਨਾ ਚਾਹੁੰਦੇ ਹੋ, ਐਡਵਰਟੀਜ਼ਮੈਂਟ ਦੇ ਜ਼ਰੀਏ, ਸਪਾਂਸਰ ਦੇ ਜ਼ਰੀਏ, ਸਪਾਂਸਰਸ਼ਿਪ ਦੇ ਜ਼ਰੀਏ, ਜਾਂ ਫਿਰ ਤੁਸੀਂ ਕੋਈ ਰੀਲ ਚਲਾਉਣੀ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਫੋਨ ਨੰਬਰ ਹੈ 9780141741 ਜੀ।
15 ਚਲਾਉਂਦੇ ਜਾਂ ਪੈਕਾਰ, Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube truck servicing. ਵਾਹ ਭਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW। Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। 519 622 0660, 5196220660। QTL, because we care.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। <laughs> ਇਹਦਾ ਰਾਜ਼ ਹੈ Arlington fuel stop.
Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 360 652 6066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills. Phone number 661 797 2354।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।